ਅੱਜ ਸਵੇਰ ਦੀ ਭਾਈ ਸਰਬਜੀਤ ਸਿੰਘ ਖਾਲਸਾ ਦੀ ਫੋਟੋ ਵਾਇਰਲ ਹੋ ਰਹੀ ਹੈ ਕਿ ਉਹਨਾਂ ਨੇ ਨਵੀਂ ਇਨੋਵਾ ਕ੍ਰਿਸਟਾ ਗੱਡੀ ਲਈ ਹੈ, ਤੇ ਲੋਕ ਨਾ ਵੱਖੋ ਵੱਖਰੀਆਂ ਪੋਸਟਾਂ ਪਾ ਰਹੇ ਐ ਵੀ ਇਹਨਾਂ ਨੂੰ ਇਹ ਰੁਪਈਆ ਆਇਆ ਕਿੱਥੋਂ ਹੈ। ਕੋਈ ਆਂਦਾ ਅਮਰੀਕਾ ਦੀ ਸੰਗਤ ਨੇ ਦਿੱਤਾ, ਕੋਈ ਆਂਦਾ ਵੀ ਭਾਈ ਇਹਨਾਂ ਨੂੰ ਫੰਡ ਇੰਨਾ ਇਕੱਠਾ ਹੋਇਆ, ਤੇ ਕੋਈ ਆਂਦਾ ਭਾਈ ਵੀ ਵੇਖੋ ਹੁਣ ਆਈ ਬਿੱਲੀ ਥੈਲਿਓਂ ਬਾਹਰ, ਤੇ ਹੁਣ ਜਿਹੜਾ ਰੁਪਈਆ ਮਾਰ ਕੇ ਲੋਕਾਂ ਦਾ ਤੇ ਉਹ ਜਿਹੜਾ ਹੈਗਾ ਇਹ ਆਪਦਾ ਸਮਾਨ ਸੱਪਾ ਇਕੱਠਾ ਕਰ ਰਹੇ ਆ ਕਾਰਾਂ। ਇੱਕ ਪੋਸਟ ਪਾਈ ਕਿਸੇ ਨੇ ਵੀ ਇਹਨਾਂ ਦੇ ਘੜੀ ਬੰਨੀ ਹੈ ਜਿਹੜੀ ਉਹ ਇੱਕ ਲੱਖ ਤੇ ਸੈਂਤੀ ਹਜ਼ਾਰ ਰੁਪਈਏ ਦੀ ਹੈ। ਉਹ ਪਿਓ ਦਿਓ ਪੁੱਤੋ, ਜੇ ਤੁਹਾਨੂੰ ਜਵਾਬ ਦਈਏ ਨਾ, ਇੱਕ ਲੱਖ ਸੈਂਤੀ ਹਜ਼ਾਰ ਰੁਪਈਏ ਦੀ ਇੱਕ ਜਰਨੈਲ ਦਾ ਪੁੱਤ ਘੜੀ ਨਹੀਂ ਬੰਨ੍ਹ ਸਕਦਾ। ਉਹ ਇਹ ਤਾਂ ਜੇ ਤਾਂ ਸ਼ੁਕਰ ਕਰੋ ਵੀ ਉਹ ਆਪਣੇ ਕੋਲੇ ਹੈਗਾ ਇੱਕ ਲੱਖ ਸੈਂਤੀ ਹਜ਼ਾਰ ਦੀ ਘੜੀ ਬੰਨੀ ਹੈ, ਤੇ ਜੇ ਇਹਦਾ ਬਾਪ ਉਸ ਟਾਈਮ ਆਪਦੀ ਅਣਖ ਨੂੰ ਨਾ ਵੰਗਾਰਦਾ ਨਾ, ਤੇ ਤੁਹਾਡੀ ਘੜੀਆਂ ਦੇ ਤਾਂ ਮੈਂ ਸਮਝਦਾ ਸੂਈਆਂ ਖੜ ਜਾਣੀਆਂ ਸੀ। ਤੇ ਤੁਸੀਂ ਅੱਜ ਆ ਨਿੱਕੀਆਂ ਨਿੱਕੀਆਂ ਲੱਖ ਲੱਖ ਰੁਪਈਏ ਦੀਆਂ ਗੱਲਾਂ ਕਰਦੇ ਹੋ। ਕੀ ਆ ਗੱਡੀ ਹੈ ਕਿ ਤੀਹ ਪੈਂਤੀ ਲੱਖ ਰੁਪਈਏ ਦੀ ਗੱਡੀ ਤੇ ਤੁਸੀਂ ਇਹਨਾਂ ਦਾ ਵੀ ਟਰੋਲ ਕਰਨ ਲੱਗੇ ਹੋ। ਉਹ ਪਿਓ ਦਿਓ ਪੁੱਤੋ, ਮੈਂ ਨਾ ਜਿਹੜੇ ਸਾਡੇ ਸਿੱਖਾਂ ਨੇ ਇਹਨਾਂ ਨੇ ਕੁਰਬਾਨੀਆਂ ਦਿੱਤੀਆਂ, ਇਹਨਾਂ ਨੂੰ ਬੰਦਿਆਂ ਨੂੰ ਜਹਾਜ਼ ਲੈ ਕੇ ਦੇਣੇ ਚਾਹੀਦੇ ਸੀ। ਇਹਨਾਂ ਨੂੰ ਤੀਹ ਤੀਹ ਲੱਖ ਵਾਲੀਆਂ ਗੱਡੀਆਂ ਕੀ ਚੀਜ਼ ਹੈ? ਨੰਬਰ ਦੋ ਤੇ ਭਾਵੇਂ ਅਮਰੀਕਾ ਤੋਂ ਆਈ ਹੋਵੇ ਨਾ ਆਈ ਹੋਵੇ, ਚਾਹੇ ਉਹਨਾਂ ਨੂੰ ਫੰਡ ਆਇਆ ਹੋਵੇ ਨਾ ਆਇਆ ਹੋਵੇ, ਚਾਹੇ ਜਿੱਥੋਂ ਮਰਜ਼ੀ ਗੱਡੀ ਆਈ ਹੋਵੇ, ਨਿੱਕੀਆਂ ਮੋਟੀਆਂ ਗੱਲਾਂ 'ਚ ਕੀ ਸਾਨੂੰ ਪੈਣ ਦੀ ਲੋੜ ਹੈ? ਸ਼ਰਮ ਕਰ ਲਓ, ਤੁਸੀਂ ਸਾਰੇ ਹੈਗੇ ਘਰੇ ਬੈਠੇ ਹੋਏ ਰਜਾਈਆਂ 'ਚ ਕਮੈਂਟ ਕਰਨ ਵਾਲੇ, ਸ਼ਰਮ ਕਰ ਲਓ। ਇੱਕ ਆਂਦਾ ਕਿ ਇਹਨਾਂ ਨੇ ਪੈਨ ਐਡਾ ਮਹਿੰਗਾ ਟੰਗਿਆ, ਇਹਨਾਂ ਦਾ ਜੇ ਉਸ ਟਾਈਮ ਪੈਨ ਆ ਨਾ ਤਾਂ ਦਿੱਲੀ ਤੱਕ ਚੱਲਦਾ ਹੁੰਦਾ, ਤੁਹਾਡੇ ਪੱਲੇ ਕੁਝ ਵੀ ਨਹੀਂ ਰਹਿਣਾ ਸੀ। ਸੋ ਸ਼ਰਮ ਕਰ ਲਓ, ਮਾੜੀ ਮੋਟੀ ਸ਼ਰਮ।